ਕੈਨੇਡਾ ਦੇ ਵਿੱਚ ਪੀਆਰ ਨਹੀਂ ਹੋ ਰਹੀ, ਇਸ ਚੀਜ਼ ਨੂੰ ਲੈ ਕੇ ਬਹੁਤ ਸਾਰੇ ਪੇਰੈਂਟ ਤੇ ਬੜੇ ਸਾਰੇ ਜਿਹੜੇ ਸਟੂਡੈਂਟ ਹੈਗੇ ਉਹ ਬੜੇ ਜ਼ਿਆਦਾ ਵਰਿਡ ਹੈਗੇ ਆ। ਪਰ ਕੈਨੇਡਾ ਦੇ ਵਿੱਚ ਪੀਆਰ ਲੈਣੀ ਕੋਈ ਏਡੀ ਵੀ ਔਖੀ ਨਹੀਂ ਹੈਗੀ ਇਸ ਵੇਲੇ। ਬਸ ਤੀਹ ਪੈਂਤੀ ਹਜ਼ਾਰ ਡਾਲਰ ਖਰਚੋ, ਤੁਹਾਡੀ ਪੀਆਰ ਜਿਹੜੀ ਆ ਉਹ ਤੁਹਾਨੂੰ ਕੁਝ ਮਹੀਨਿਆਂ ਦੇ ਵਿੱਚ ਹੀ ਮਿਲ ਜਾਣੀ ਹੈਗੀ ਆ। ਇਸ ਮਸਲੇ ਤੁਹਾਡੇ ਨਾਲ ਗੱਲਬਾਤ ਕਰਦੇ ਆ। ਮੈਂ ਜਸਕਰਨ ਸਿੰਘ ਢਿੱਲੋਂ ਏਬੀ ਨਿਊਜ਼ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਜੀ। ਦੋਸਤੋ, ਮਸਲਾ ਬੜਾ ਗੰਭੀਰ ਹੈ ਕਿਉਂਕਿ ਬੱਚਿਆਂ ਨੂੰ ਪੀਆਰ ਨਹੀਂ ਮਿਲ ਰਹੀ ਹੈਗੀ। ਹਰ ਇੱਕ ਪੇਰੈਂਟ ਜਿਹੜਾ ਹੈਗਾ ਵਰਿਡ ਹੈਗਾ ਆ। ਪਰ ਉਹਦੇ ਵਿੱਚ ਇੱਥੇ ਕੁਝ ਬਲੈਕ ਮਾਰਕੀਟ ਦੇ ਵਿੱਚ ਕੰਮ ਚੱਲਦਾ, ਜਿਹਦੇ ਵਿੱਚ ਤੀਹ ਪੈਂਤੀ ਹਜ਼ਾਰ ਡਾਲਰ ਤੋਂ ਡੀਲ ਸ਼ੁਰੂ ਹੋ ਕੇ ਲੱਖ ਡਾਲਰ ਤੱਕ ਜਾਂਦੀ ਆ ਤੇ ਪੀਆਰ ਛੇ ਸੱਤ ਮਹੀਨਿਆਂ ਦੇ ਵਿੱਚ ਵਿੱਚ ਦਾਅਵਾ ਕਰਦੇ ਆ ਵੀ ਮਿਲ ਜਾਂਦੀ ਹੈਗੀ ਆ। ਇਹ ਜ਼ਿਕਰ ਤੁਹਾਡੇ ਨਾਲ ਮੈਂ ਇਸ ਲਈ ਕਰ ਰਿਹਾ ਕਿ ਹੋ ਸਕਦਾ ਤੁਹਾਡੇ ਬੱਚੇ ਹੋਣ, ਤੁਹਾਡਾ ਬੇਟਾ ਹੋਵੇ ਤੇ ਤੁਹਾਡੀ ਬੇਟੀ ਹੋਵੇ, ਜਿਹਨੇ ਕੈਨੇਡਾ ਵਿੱਚ ਪੀਆਰ ਲੈਣੀ ਆ ਤੇ ਬੜੀ ਡਿਫੀਕਲਟੀ ਦੇ ਵਿੱਚੋਂ ਨਿਕਲ ਰਿਹਾ ਹੈਗਾ ਆ। ਇੱਥੇ ਕੁਝ ਲੋਕ ਇਸ ਵੇਲੇ ਇਹੋ ਜਿਹੇ ਧੰਦੇ ਕਰ ਰਹੇ ਨੇ ਜਾਂ ਇਹੋ ਜਿਹੇ ਪੁੱਠੇ ਸਿੱਧੇ ਕੰਮ ਕਰ ਰਹੇ ਨੇ, ਜਿਹਦੇ ਵਿੱਚ ਇਹਨਾਂ ਬੱਚਿਆਂ ਨੂੰ ਟਰੈਪ ਦੇ ਵਿੱਚ ਲਿਆ ਜਾ ਰਿਹਾ, ਜਿਹਦੇ ਵਿੱਚ ਇਹਨਾਂ ਦੇ ਨਾਲ ਝੂਠੇ ਵਾਅਦੇ ਕੀਤੇ ਜਾਂਦੇ ਨੇ, ਇਹਨਾਂ ਨੂੰ ਝੂਠੇ ਸਬਜ਼ਬਾਜ਼ ਵਿਖਾਏ ਜਾਂਦੇ ਨੇ, ਕਿਉਂਕਿ ਪੀਆਰ ਜੋ ਲੈਣੀ ਹੁੰਦੀ ਆ, ਕਿਉਂਕਿ ਕੈਨੇਡਾ ਦੀ ਪੀਆਰ ਇਸ ਵੇਲੇ ਕਿਸੇ ਲੋਟਰੀ ਤੋਂ ਘੱਟ ਨਹੀਂ ਹੈਗੀ। ਜਿਸ ਤਰ੍ਹਾਂ ਆਪਾਂ ਲੋਟਰੀ ਪਾਉਂਦੇ ਆ ਨਾ, ਤੇ ਲੋਟਰੀ ਕਿਸੇ ਕਿਸੇ ਤੇ ਨਿਕਲਦੀ ਆ, ਇਸੇ ਤਰੀਕੇ ਇਸ ਵੇਲੇ ਕੈਨੇਡਾ ਦੀ ਪੀਆਰ ਆ, ਜਿਹਦੇ ਵਿੱਚ ਲੋਟਰੀ ਪਾਉਣ ਵਾਲੇ ਬਹੁਤ ਸਾਰੇ ਲੋਕ ਹੈਗੇ ਨੇ, ਪਰ ਕਿ ਲੋਟਰੀ ਪੀਆਰ ਦੀ ਕਿਸੇ ਕਿਸੇ ਤੇ ਨਿਕਲਦੀ ਆ। ਤੇ ਇਹ ਵੀ ਸੱਚ ਆ ਕਿ ਸਾਰਿਆਂ ਦੀ ਕੈਨੇਡਾ ਵਿੱਚ ਪੀਆਰ ਹੋ ਪਾਉਣੀ ਜਿਹੜੀ ਆ ਉਹ ਨੈਕਸਟ ਟੂ ਇੰਪੋਸੀਬਲ ਆ, ਉਹ ਨਹੀਂ ਹੋ ਪਾਉਣੀ ਹੈਗੀ। ਇਹ ਚੀਜ਼ ਨੂੰ ਸਾਨੂੰ ਸਮਝ ਲੈਣਾ ਚਾਹੀਦਾ ਹੈਗਾ ਆ। ਪਰ ਜਿਹੜੀ ਚੀਜ਼ ਦਾ ਮੈਂ ਜ਼ਿਕਰ ਕਰ ਰਿਹਾ ਵੀ ਉਹ ਬਲੈਕ ਮਾਰਕੀਟ ਤੇ ਤੀਹ ਪੈਂਤੀ ਹਜ਼ਾਰ, ਇਹਦੇ ਵਿੱਚ ਕੀ ਹੁੰਦਾ ਕਿ ਜਦੋਂ ਆਮ ਕਰਕੇ ਬੱਚਿਆਂ ਨੂੰ ਇੱਥੇ ਵਰਕ ਪਰਮਿਟ ਖਤਮ ਹੋ ਜਾਂਦੇ ਨੇ, ਚਾਹੇ ਲੜਕੀਆਂ ਨੇ ਚਾਹੇ ਲੜਕੇ ਨੇ, ਜਦੋਂ ਇਹਦੇ ਵਰਕ ਪਰਮਿਟ ਖਤਮ ਹੋ ਜਾਂਦੇ ਨੇ ਤੇ ਇਹਨਾਂ ਨੂੰ ਐਲ ਐਮ I ਲੈਣੀ ਪੈਂਦੀ ਹੈ। ਤੇ ਐਲ ਐਮ I ਲੈਣ ਵਾਸਤੇ ਆਪਾਂ ਫੇਰ ਕਹਿੰਦੇ ਆ ਜੀ ਉੱਥੇ ਤੇ ਤੀਹ ਪੈਂਤੀ ਹਜ਼ਾਰ ਡਾਲਰ ਲੱਗਦਾ, ਸਾਨੂੰ ਇੰਪਲੋਇਰ ਪੈਸੇ ਤੋਂ ਲਏ ਤੋਂ ਬਿਨਾਂ ਐਲ ਐਮ I ਨਹੀਂ ਦਿੰਦਾ ਹੈਗਾ। ਪਰ ਹੁਣ ਇਹ ਬਲੈਕ ਮਾਰਕੀਟ ਵਾਲੇ ਜਿਹੜੇ ਲੋਕ ਹੈਗੇ ਨੇ, ਇਹ ਤੀਹ ਪੈਂਤੀ ਹਜ਼ਾਰ ਦੇ ਵਿੱਚ ਸਿੱਧੀ ਪੀਆਰ ਦਾ ਵੀ ਵਾਅਦਾ ਕਰਦੇ ਨੇ ਔਰ ਇਹਦੇ ਵਿੱਚ ਬੜੇ ਸਾਰੇ ਲੋਕ ਫਸਦੇ ਵੀ ਹੈਗੇ ਨੇ। ਹੁਣ ਇਹ ਬਲੈਕ ਮਾਰਕੀਟ ਜਿਹੜੀ ਹੈ ਨਾ, ਇਹਦੇ ਵਿੱਚ ਕੀ ਕੀਤਾ ਜਾਂਦਾ ਵੀ ਲੋਕਾਂ ਦੇ ਝੂਠੇ ਵਿਆਹ, ਫੇਕ ਮੈਰਿਜਸ ਜਾਂ ਕੰਟਰੈਕਟ ਮੈਰਿਜ ਜਿਹੜੇ ਹੈਗੇ ਨੇ, ਉਹ ਕੈਨੇਡੀਅਨ ਮੁੰਡੇ ਜਿਹੜੇ ਪੀਆਰ ਜਾਂ ਸਿਟੀਜ਼ਨ ਹੈ, ਮੁੰਡੇ ਜਾਂ ਕੁੜੀਆਂ ਦੇ ਨਾਲ ਇਹਨਾਂ ਦੇ ਕਰਾਏ ਜਾਂਦੇ ਹੈਗੇ ਆ। ਸੋ ਇਹਦੇ ਵਿੱਚ ਹੁਣ ਇਹ ਧੰਦਾ ਚੱਲਦਾ ਕਿੱਦਾਂ ਹੈਗਾ, ਆਪਾਂ ਗੱਲ ਕਰਦੇ ਕਰਦੇ ਮੈਂ ਤੁਹਾਨੂੰ ਦੱਸਦੇ ਹਾਂ ਵੀ ਜੇ ਤੁਸੀਂ ਮੇਰੇ ਨਾਲ ਗੱਲਬਾਤ ਕਰਨੀ ਹੋਵੇ ਤੇ ਮੇਰਾ ਇੰਸਟਾਗ੍ਰਾਮ ਪੇਜ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਜੀ ਐਸ ਢਿੱਲੋਂ, ਤੇ ਮੇਰੀ ਫੇਸਬੁੱਕ ਆਈਡੀ ਜਿਹੜੀ ਹੈਗੀ ਆ ਜਸਕਰਨ ਸਿੰਘ ਢਿੱਲੋਂ, ਤੁਸੀਂ ਉੱਥੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਕੋਈ ਵੀ ਤੁਸੀਂ ਇਮੀਗ੍ਰੇਸ਼ਨ ਸਰਵਿਸਿਜ਼ ਜਿਹੜੀਆਂ ਲੈਣੀਆਂ ਹੋਣ ਤੇ ਤੁਸੀਂ ਸਾਈਟ ਤੇ ਦੇਖ ਰਹੇ ਹੋ ਸੀ ਐਚ ਕੇ ਇਮੀਗ੍ਰੇਸ਼ਨ ਦਾ ਤੁਸੀਂ ਨੰਬਰ ਦੇਖ ਸਕਦੇ ਹੋ, ਜਿੱਥੇ ਤੁਸੀਂ ਕੰਟੈਕਟ ਕਰਕੇ ਬਿਲਕੁਲ ਜਿਹੜੀ ਸਟੀਕ ਇਨਫੋਰਮੇਸ਼ਨ ਤੇ ਐਰਰ ਫ੍ਰੀ ਜਾਂ ਜਿਹਨੂੰ ਕਹਿ ਲਈਏ ਵੀ ਜੈਨੂਅਨ ਗਾਈਡੈਂਸ ਤੁਸੀਂ ਲੈ ਸਕਦੇ ਹੈਗੇ ਹੋ। ਹੁਣ ਆਪਾਂ ਗੱਲ ਕਰਦੇ ਹੈਗੇ ਆ ਕੰਟਰੈਕਟ ਮੈਰਿਜਸ ਦੀ। ਕੰਟਰੈਕਟ ਮੈਰਿਜਸ ਇੰਡੀਆ 'ਚ ਹੁੰਦੀਆਂ ਨੇ, ਜਿਹਦੇ ਵਿੱਚ ਲੋਕ ਉੱਥੇ ਵਿਆਹ ਕਰਕੇ ਕੁੜੀ ਦੇ ਉੱਤੇ ਪੈਸੇ ਲਾਉਂਦੇ ਆ, ਮੁੰਡੇ ਨੂੰ ਇੱਥੇ ਭੇਜ ਦਿੰਦੇ ਹੈਗੇ ਆ। ਇੱਥੇ ਆ ਕੇ ਜਿਹੜੇ ਆ ਜਾਂਦੇ ਨੇ, ਉਹ ਇੱਥੇ ਆ ਕੇ ਪੀਆਰ ਲੈਣ ਵਾਸਤੇ ਫੇਰ ਅੱਗੇ ਇੱਕ ਵਿਆਹ ਕਰਾਉਂਦੇ ਨੇ ਕੈਨੇਡੀਅਨ ਪੀਆਰ ਜਾਂ ਸਿਟੀਜ਼ਨ ਕੁੜੀ ਦੇ ਨਾਲ।
ਇਹਦੇ ਵਿੱਚ ਲੋਕਾਂ ਨੂੰ ਕਿਸ ਤਰ੍ਹਾਂ ਖੱਜਲ ਖੁਆਰ ਕੀਤਾ ਜਾਂਦਾ? ਪਹਿਲਾਂ ਤਾਂ ਤੁਹਾਨੂੰ ਇਹ ਕਿਹਾ ਜਾਂਦਾ, ਬੰਦੇ ਦੀ ਔਕਾਤ ਵੇਖ ਕੇ ਅਗਲੇ ਰੇਟ ਲਾਉਂਦੇ ਨੇ, ਕਿਉਂਕਿ ਬੱਚਿਆਂ ਦੇ ਕੋਲ ਪੈਸੇ ਤਾਂ ਹੁੰਦੇ ਨਹੀਂਗੇ। ਉਹਨਾਂ ਦੇ ਕੋਲ ਹੱਦ ਤੋਂ ਹੱਦ ਕਿੰਨੇ ਹੁੰਦੇ ਨੇ? ਉਹ ਕਹਿੰਦਾ ਮੈਂ ਦਸ ਹਜ਼ਾਰ ਦੇ ਦੂੰ, ਪੰਦਰਾਂ ਹਜ਼ਾਰ ਦੇ ਦੂੰ, ਕੋਈ ਕਹਿੰਦਾ ਵੀਹ ਹਜ਼ਾਰ ਮੈਂ ਦੇ ਦੂੰਗਾ ਮੈਂ, ਚਲੋ ਮੇਰੀ ਕਿਸੇ ਨਾਲ ਵਿਆਹ ਕਰਕੇ ਮੈਨੂੰ ਪੱਕਿਆਂ ਕਰਾ ਦਿਓ। ਇੱਥੋਂ ਡੀਲ ਸ਼ੁਰੂ ਹੁੰਦੀ ਹੈ ਤੇ ਹੌਲੀ ਹੌਲੀ ਚੱਲਦੀ ਚੱਲਦੀ ਹੈ ਡੀਲ ਲੱਖ ਲੱਖ ਡਾਲਰ ਤੱਕ ਪਹੁੰਚਦੀ ਆ। ਉਹ ਕਿੱਦਾਂ ਪਹੁੰਚਦੀ ਹੈ? ਜਦੋਂ ਇੱਕ ਵਾਰੀ ਤੁਸੀਂ ਫਸ ਜਾਂਦੇ ਹੋ ਵਿਆਹ ਕਰਾ ਕੇ, ਤਾਂ ਜਦੋਂ ਤੁਹਾਨੂੰ ਇਮੀਗ੍ਰੇਸ਼ਨ ਤੋਂ ਕੋਈ ਲੈਟਰ ਆਉਂਦਾ ਵੀ ਸਾਨੂੰ ਆਹ ਨਵੇਂ ਪ੍ਰੂਫ ਦਿਓ, ਸਾਨੂੰ ਆਪਦੇ ਇਕੱਠੇ ਰਹਿੰਦਿਆਂ ਦੇ ਸਬੂਤ ਦਿਓ, ਜਾਂ ਸਾਨੂੰ ਤੁਸੀਂ ਆਪਣੀ ਆਹ ਚੀਜ਼ਾਂ ਸਾਨੂੰ ਪ੍ਰੋਵਾਈਡ ਕਰੋ, ਤੇ ਫਿਰ ਅਗਲੇ ਆਪਦੇ ਰੰਗ ਵਿਖਾਉਂਦੇ ਨੇ। ਜਦੋਂ ਫਿਰ ਗਿਰਗਟ ਵਾਂਗੂ ਰੰਗ ਬਦਲਦੇ ਨੇ, ਫਿਰ ਉਹ ਤੁਹਾਨੂੰ ਧਮਕਾਉਂਦੇ ਨੇ ਵੀ ਹੁਣ ਕਾਕਾ ਤੈਨੂੰ ਤੇਰੀ ਤਾਂ ਹੁਣ ਸੰਘ 'ਚ ਅਸੀਂ ਅੰਗੂਠਾ ਦੇ ਦੇਣਾ ਆ, ਜੇ ਤੂੰ ਇੰਨੇ ਪੈਸੇ ਨਹੀਂ ਦਿੱਤੇ ਤੇ ਚੰਗਾ ਫਿਰ ਅਸੀਂ ਤੇਰੀ ਉਹ ਲੈਟਰ ਦਾ ਜਵਾਬ ਨਹੀਂ ਦੇਣਾ, ਜਾਂ ਤੈਨੂੰ ਅਸੀਂ ਡਿਵੋਰਸ ਦੇ ਦੇਣਾ ਹੈਗਾ। ਇੱਦਾਂ ਦੇ ਤਰ੍ਹਾਂ ਤਰ੍ਹਾਂ ਦੀਆਂ ਧਮਕੀਆਂ। ਤੇ ਜਾਂ ਕਈ ਵਾਰ ਤੇ ਕਈ ਕੁੜੀਆਂ ਤੇ ਮੁੰਡੇ ਨੇ ਵੀ ਕਹਿੰਦੀ ਆ ਵੀ ਮੈਂ ਤੇਰੇ ਤੇ ਲੱਗੀ ਪੁਲਿਸ ਕੰਪਲੇਂਟ ਕਰਨ ਵੀ ਤੂੰ ਮੇਰੇ ਨਾਲ ਜ਼ੋਰ ਜ਼ਬਰਦਸਤੀ ਕੀਤੀ ਹੈਗੀ ਆ। ਸੋ ਇੱਥੇ ਆ ਕੇ ਅਸੀਂ ਫਸਦੇ ਹਾਂ। ਇਹ ਹੈਗਾ ਇੱਕ ਟਰੈਪ, ਇੱਕ ਜਾਲ ਜਿਹਦੇ 'ਚੋਂ ਸਾਨੂੰ ਬਚਣ ਦੀ ਲੋੜ ਆ। ਤੇ ਜੇ ਅਸੀਂ ਆਪਣੀਆਂ ਲੜਕੀਆਂ ਦੀ ਗੱਲ ਕਰੀਏ ਤੇ ਲੜਕੀਆਂ ਨੂੰ ਇੱਧਰਲੇ ਜਿਹੜੇ ਲੋਕ ਹੈਗੇ ਆ ਉਹ ਕਿਸੇ ਨਾ ਕਿਸੇ ਤਰੀਕੇ ਵਰਗਲਾ ਲੈਂਦੇ ਆ ਆਸਾਨੀ ਦੇ ਨਾਲ, ਤੇ ਉਹ ਜਦੋਂ ਵਰਗਲਾਈਆਂ ਜਾਂਦੀਆਂ ਤਾਂ ਉਹਨਾਂ ਦੇ ਨਾਲ ਜਿਹੜਾ ਉਹਨਾਂ ਦਾ ਸਰੀਰਕ ਸ਼ੋਸ਼ਣ ਆ, ਜਿਹੜਾ ਮਾਨਸਿਕ ਸ਼ੋਸ਼ਣ ਆ, ਜਾਂ ਪੈਸੇ ਦੇ ਨਾਲ ਉਹਨਾਂ ਨੂੰ ਅਬਿਊਜ਼ ਕੀਤਾ ਜਾਂਦਾ ਹੈਗਾ ਆ। ਇੱਕ ਬਹੁਤ ਕਹਿ ਲਈਏ ਵੀ ਕੌੜੀ ਔਰ ਸੱਚਾਈ ਹੈਗੀ ਆ ਜੇ ਇਸ ਚੀਜ਼ ਤੋਂ ਸਾਨੂੰ ਬਚਣ ਦੀ ਲੋੜ ਆ। ਔਰ ਮੈਂ ਤੁਹਾਡੇ ਲਈ ਇਹ ਚੀਜ਼ ਦਾ ਜ਼ਿਕਰ ਇਸ ਲਈ ਕਰਦਾ ਪਿਆ ਕਿ ਸਾਡੇ ਬੱਚਿਆਂ ਨੂੰ ਤੇ ਤੁਹਾਨੂੰ ਖਾਸ ਕਰਕੇ ਮਾਪਿਆਂ ਨੂੰ ਵੀ ਥੋੜ੍ਹੀ ਜਿਹੀ ਹੋਸ਼ ਕਰਨੀ ਚਾਹੀਦੀ ਆ ਵੀ ਤੁਸੀਂ ਆਪਣੇ ਬੱਚਿਆਂ ਨੂੰ ਇਸ ਦਲਦਲ ਦੇ ਵਿੱਚ ਨਾ ਧੱਕ ਕੇ ਉਹਨਾਂ ਦੀ ਜਿਹੜੀ ਹੈਗੀ ਆ ਉਹ ਪਿੱਠ ਪੁਸ਼ਤ ਪਨਾਹੀ ਤੁਸੀਂ ਕਰੋ, ਉਹਨਾਂ ਦੀ ਸਾਥ ਦਿਓ ਉਹਨਾਂ ਦਾ ਤੁਸੀਂ, ਕਿਉਂਕਿ ਪੀ ਆਰ ਸਾਰਿਆਂ ਦੀ ਨਹੀਂ ਹੋਣੀ, ਇਹ ਸੱਚਾਈ ਹੈਗੀ ਜੇ। ਤੁਹਾਨੂੰ ਕਈਆਂ ਨੂੰ ਮੇਰੀਆਂ ਗੱਲਾਂ ਚੰਗੀਆਂ ਨਹੀਂ ਲੱਗਣੀਆਂ, ਕਈਆਂ ਨੇ ਥੱਲੇ ਬਹੁਤ ਸਾਰੇ ਵੰਨ ਸੁਵੰਨੇ ਕਮੈਂਟ ਕਰਨੇ ਹੈਗੇ ਨੇ। ਸੋ ਖੈਰ ਜਿੱਦਾਂ ਦੀ ਕਿਸੇ ਦੀ ਬੁੱਧ ਹੈਗੀ ਉਹਨੂੰ ਉਹ ਕੰਮ ਕਰਨਾ ਆ। ਬਾਕੀ ਮੇਰੀ ਤੁਹਾਨੂੰ ਇਹ ਅਪੀਲ ਆ, ਆਪਣੇ ਬੱਚਿਆਂ ਨੂੰ ਇੰਨੇ ਕੁ ਜੋਗੇ ਬਣਾਓ ਕਿ ਜੇ ਉਹ ਵਾਪਸ ਵੀ ਆ ਜਾਣ ਤੇ ਇੱਥੇ ਆ ਕੇ ਉਹ ਸੈਟਲ ਹੋ ਜਾਣ। ਸਾਡੇ ਪੰਜਾਬ ਤੋਂ ਆਇਆਂ ਬੱਚਿਆਂ ਦੀ ਸਭ ਤੋਂ ਵੱਡੀ ਕਮਜ਼ੋਰੀ ਇੱਥੇ ਹੈਗੀ ਆ ਵੀ ਜਿਹੜੇ ਕਾਲਜ ਦੇ ਵਿੱਚ ਪੜ੍ਹ ਰਹੇ ਨੇ, ਜਿਹੜੇ ਮਾਹੌਲ 'ਚ ਪੜ੍ਹ ਰਹੇ ਆ, ਉੱਥੇ ਉਹਨਾਂ ਨੂੰ ਅੰਗਰੇਜ਼ੀ ਨਹੀਂ ਬੋਲਣੀ ਆਉਂਦੀ। ਪਿੱਛੇ ਜੇ ਹੁਣ ਇੱਦਾਂ ਇੱਕ ਲੜਕੀ ਸਾਡੇ ਆਫਿਸ ਦੇ ਵਿੱਚ ਇੱਥੇ ਇੰਟਰਵਿਊ ਵਾਸਤੇ ਆਈ ਸੀਗੀ ਔਰ ਮੈਂ ਹੈਰਾਨ ਰਹਿ ਗਿਆ ਵੀ ਉਹ ਲੜਕੀ ਇੱਥੇ ਕਾਲਜ ਇੱਕ 'ਚ ਪੜ੍ਹਦੀ ਤੇ ਪੜ੍ਹਦੀ ਨੂੰ ਸਾਲ ਡੇਢ ਸਾਲ ਹੋ ਗਿਆ, ਉਹਦੇ ਕੋਲ ਇੰਗਲਿਸ਼ ਨਹੀਂ ਬੋਲੀ ਜਾ ਰਹੀ। ਜਦੋਂ ਮੈਂ ਉਹਨੂੰ ਪੁੱਛਿਆ ਵੀ ਤੇਰੇ ਕੋਲ ਤੇਰੇ ਕੋਲ ਇੰਗਲਿਸ਼ ਕਿਉਂ ਨਹੀਂ ਆਉਂਦੀ, ਕਿਉਂ ਤੇਰੀ ਇੰਨਾ ਫਲੋ ਵਧੀਆ ਨਹੀਂ ਹੈਗਾ, ਤਾਂ ਉਹਦਾ ਜਵਾਬ ਸੀਗਾ ਵੀ ਸਾਡੀ ਕਲਾਸ 'ਚ ਪੜ੍ਹਨ ਵਾਲੇ ਵੀ ਪੰਜਾਬੀ ਤੇ ਪੜ੍ਹਾਉਣ ਵਾਲੇ ਵੀ ਪੰਜਾਬੀ ਤੇ ਅੰਗਰੇਜ਼ੀ ਅਸੀਂ ਉਦੋਂ ਹੀ ਬੋਲਦੇ ਜਦੋਂ ਕਦੇ ਟੀਚਰ ਬੁਲਾ ਲਵੇ, ਅਦਰਵਾਈਜ਼ ਸਾਨੂੰ ਅੰਗਰੇਜ਼ੀ ਬੋਲਣ ਦੀ ਲੋੜ ਨਹੀਂ ਪੈਂਦੀ ਹੈਗੀ। ਸੋ ਇਹ ਇੱਕ ਸੈਡ ਰਿਐਲਿਟੀ ਸਾਡੀਆਂ ਹੈਗੀਆਂ ਨੇ ਜਿੱਥੇ ਅਸੀਂ ਬੱਚੇ ਲੱਖਾਂ ਰੁਪਈਆ ਖਰਚ ਕੇ ਭੇਜਦੇ ਪਏ ਹਾਂ, ਪਰ ਸਾਨੂੰ ਮਿਲਦਾ ਅੱਗੋਂ ਕੁਛ ਨਹੀਂ ਹੈਗਾ। ਪਰ ਜੇ ਤੁਸੀਂ ਆਪਣੇ ਬੱਚਿਆਂ ਨੂੰ ਮੋਟੀਵੇਟ ਕਰਦੇ ਹੋ, ਉਹਨਾਂ ਦਾ ਸਾਥ ਦਿੰਦੇ ਹੈਗੇ ਹੋ, ਕੁਝ ਜਿਹੜੀਆਂ ਇੰਟਰਨੈਸ਼ਨਲ ਲੈਵਲ ਦੀਆਂ ਓਪਰਚੁਨਿਟੀਜ਼ ਹੈਗੀਆਂ ਉਹਨਾਂ ਨੂੰ ਤੁਸੀਂ ਇੰਡੀਆ ਦੇ ਵਿੱਚ ਦੇਖਣ ਦੀ ਕੋਸ਼ਿਸ਼ ਕਰਦੇ ਹੋ। ਜੇ ਮੈਂ ਗੱਲ ਕਰਾਂ ਹੁਣ ਅਸੀਂ ਚੰਡੀਗੜ੍ਹ ਮੋਹਾਲੀ ਦੀ ਗੱਲ ਕਰੀਏ, ਨੋਇਡਾ, ਗੁੜਗਾਉਂ, ਹੈਦਰਾਬਾਦ, ਬੈਂਗਲੌਰ ਦੀ ਗੱਲ ਕਰੀਏ ਤੇ ਉੱਥੇ ਇੱਕ I T ਦਾ ਬਹੁਤ ਵੱਡਾ ਕਾਰੋਬਾਰ ਹੋ ਰਿਹਾ ਆ, ਬਹੁਤ ਪੈਸਾ ਉਹਨਾਂ ਮੁਲਕਾਂ ਦੇ ਵਿੱਚ, ਕਿਉਂਕਿ ਮੈਂ ਇਸ ਚੀਜ਼ ਦੀ ਖੁਦ ਆਪ ਉਦਾਹਰਨ ਹੈਗਾ।
ਜਦੋਂ ਮੇਰਾ ਕੇਸ ਖਰਾਬ ਸੀਗਾ, ਮੈਨੂੰ ਵੀ ਲੋਕਾਂ ਨੇ ਇਹੀ ਸ- ਸਲਾਹਾਂ ਦਿੱਤੀਆਂ ਸੀਗੀਆਂ ਵੀ ਤੇਰਾ ਵਿਆਹ ਕਰਦੇ ਨੇ ਇੱਥੇ, ਤੇਰਾ ਫਲਾਣੇ ਨਾਲ ਇੱਥੇ ਵਿਆਹ ਕਰ ਦਿੰਦੇ, ਤੇਰਾ ਕੰਟਰੈਕਟ ਮੈਰਿਜ ਕਰਕੇ ਵਿਆਹ ਕਰਦੇ ਆ, ਕੋਈ ਗੱਲ ਨਹੀਂ। ਪਰ ਮੈਂ ਉਹਨੂੰ ਬਜਿੱਦ ਸੀਗਾ ਵੀ ਨਹੀਂ, ਮੈਂ ਇਸ ਕੰਮ 'ਚ ਨਹੀਂ ਪੈਣਾ, ਆਪਾਂ ਵਿਆਹ ਕਰਾਉਣਾ ਤੇ ਇੱਕ ਵਾਰੀ ਕਰਾਉਣਾ, ਆਪਾਂ ਆਪਾਂ ਦਾਗੀ ਨਹੀਂ ਬਣਨਾ ਕਿਸੇ ਗੱਲ ਤੋਂ ਵੀ। ਤੇ ਇਹ ਚੀਜ਼ ਦੀ ਉਦੋਂ ਮੇਰੀ ਜਿੱਦ ਸੀਗੀ। ਪਰ ਉਸ ਜਿੱਦ ਦੇ ਨਾਲ ਨਾਲ ਜਦੋਂ ਮੈਂ ਇੰਡੀਆ ਗਿਆ ਆ, ਪਰ ਜਿਹੜੀ ਚੀਜ਼ ਮੈਂ ਇੰਡੀਆ ਦੇ ਵਿੱਚ ਰਹਿ ਕੇ ਉੱਥੇ ਸਿੱਖੀ ਹੈਗੀ ਜਾਂ ਜਿੱਦਾਂ ਜਿੱਦਾਂ ਦਾ ਉੱਥੇ ਦਾ ਕਾਰਪੋਰੇਟ ਕਲਚਰ ਦੇਖਿਆ ਹੈਗਾ, ਉਹ ਚੀਜ਼ਾਂ ਮੈਨੂੰ ਕੈਨੇਡਾ ਵਿੱਚ ਬਹੁਤੀਆਂ ਨਜ਼ਰ ਨਹੀਂ ਆਉਂਦੀਆਂ ਹੈਗੀਆਂ। ਪਰ ਉਹ ਜਿਹੜਾ ਲਾਈਫ ਸਟਾਈਲ ਸੀਗਾ, ਉਹ ਆਪਣੀ ਥਾਂ ਦੇ ਉੱਤੇ ਬਹੁਤ ਵਧੀਆ ਸੀਗਾ। ਪਰ ਜਿਹੜੇ ਹੁਣ ਬੱਚੇ ਕੈਨੇਡਾ ਵਿੱਚ ਪੀਆਰ ਨਹੀਂ ਹੋ ਰਹੇ, ਉਹਨਾਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ ਵੀ ਉਹਨਾਂ ਨੂੰ ਕੁਝ ਹੋਰ ਮੌਕਿਆਂ ਦੀ ਤਲਾਸ਼ ਕਰਨੀ ਚਾਹੀਦੀ ਹੈ, ਬਜਾਏ ਕਿ ਇਹਨਾਂ ਜਾਲਾਂ ਦੇ ਵਿੱਚ ਫਸਣ ਦੇ। ਔਰ ਇਹਨਾਂ ਜਾਲਾਂ ਵਿੱਚ ਫਸਾਉਣ ਵਾਸਤੇ ਇੱਥੇ ਬਹੁਤ ਸਾਰੀਆਂ ਆਨਲਾਈਨ ਐਡਵਰਟਾਈਜ਼ਮੈਂਟ ਵੀ ਚੱਲਦੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ, ਤੇ ਜਾਂ ਇੱਥੇ ਮੈਟਰੀਮੋਨੀਅਲ ਵੈਬਸਾਈਟਸ ਵੀ ਬਹੁਤ ਸਾਰੀਆਂ ਬਣੀਆਂ ਹੋਈਆਂ ਨੇ। ਪਲਾਜ਼ਿਆਂ ਦੇ ਵਿੱਚ ਪੈਂਫਲੇਟ ਜਿਹੜੇ ਹੁੰਦੇ ਆ, ਉਹ ਵੀ ਕਾਰਾਂ ਦੇ ਉੱਤੇ ਰੱਖੇ ਜਾਂਦੇ ਆ ਵੀ ਜੇ ਤੁਹਾਨੂੰ ਵਿਆਹ ਨਹੀਂ, ਤੁਸੀਂ ਪੱਕੇ ਹੋਣਾ ਚਾਹੁੰਦੇ ਹੋ, ਜਾਂ ਤੁਸੀਂ ਰਿਸ਼ਤੇ ਹੀ ਰਿਸ਼ਤੇ ਇੱਥੇ ਵਿਆਹ ਕਰ ਲਓ ਤੁਸੀਂ, ਜਾਂ ਸਾਡੇ ਕੋਲ ਕੁੜੀਆਂ ਹੈਗੀਆਂ ਨੇ। ਜਦੋਂ ਤੁਸੀਂ ਉਹਨਾਂ ਨੂੰ ਕਾਲ ਕਰਦੇ ਹੋ ਤਾਂ ਅੱਗੋਂ ਦਲਾਲ ਜਿਹੜੇ ਹੈਗੇ ਨੇ, ਉਹ ਆਪਦਾ ਰੇਟ ਜਿਹੜਾ ਤੁਹਾਨੂੰ ਮਿਲ ਕੇ ਤੁਹਾਨੂੰ ਸੁਣਾਉਂਦੇ ਨੇ। ਸੋ ਇਹਨਾਂ ਚੀਜ਼ਾਂ ਤੋਂ ਬਚਣ ਦਾ ਬਹੁਤ ਜ਼ਿਆਦਾ ਲੋੜ ਆ ਸਾਨੂੰ ਸਾਰਿਆਂ ਨੂੰ, ਸਾਡੇ ਸਮਾਜ ਨੂੰ, ਸਾਡੇ ਬੱਚਿਆਂ ਨੂੰ ਬਚਾਉਣ ਦੀ ਲੋੜ ਹੈਗੀ ਆ। ਤੇ ਸਭ ਤੋਂ ਵੱਡੀ ਚੀਜ਼ ਆ, ਮਾਪਿਆਂ ਨੂੰ ਆਪਣੀ ਸੋਚ ਬਦਲਣ ਦੀ ਲੋੜ ਹੈਗੀ ਆ। ਆਪਣੀ ਸੋਚ ਦੇ ਵਿੱਚ ਥੋੜ੍ਹਾ ਜਿਹਾ ਠਹਿਰਾਓ ਲਿਆਉਣ ਦੀ ਲੋੜ ਆ। ਬੱਚਿਆਂ ਨੂੰ ਕੌਂਸਲ ਕਰੋ, ਸਮਝਾਓ ਔਰ ਇਹਨਾਂ ਦਾ ਸਾਥ ਦਿਓ ਤਾਂ ਜੋ ਇਹ ਕਿਸੇ ਹੋਰ ਗਲਤ ਸਟੈਪ ਦੇ ਵਿੱਚ ਜਾਂ ਗਲਤ ਕੰਮਾਂ ਦੇ ਵਿੱਚ ਨਾ ਫਸ ਜਾਣ। ਅਕਸਰ ਇੱਥੇ ਦੇਖਣ ਵਿੱਚ ਆਉਂਦਾ, ਜਦੋਂ ਕੋਈ ਬੰਦਾ ਗਲਤ ਸੁਸਾਇਟੀ ਵਿੱਚ ਜਾਂ ਗਲਤ ਚੱਕਰ ਵਿੱਚ ਫਸ ਜਾਂਦਾ ਤੇ ਕਈ ਵਾਰੀ ਉਹ ਆਪਦੀ ਵਿਆਹ ਕਰਾਉਣ ਦੀ ਉਮਰ ਵੀ ਉਹਦੀ ਲੰਘਾ ਲੈਂਦਾ ਤੇ ਕਈ ਵਾਰੀ ਗਲਤੀਆਂ ਹੀ ਹੋਰ ਵੱਡੇ ਤੋਂ ਵੱਡੀਆਂ ਕਰ ਲੈਂਦੇ ਹੈਗੇ ਆ। ਸੋ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਹੁਣ ਕੋਈ ਸਮਝ ਵੀ ਆਈ ਹੋਵੇਗੀ ਔਰ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋਗੇ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਪਲੀਜ਼ ਉਹਨੂੰ ਸਬਸਕ੍ਰਾਈਬ ਕਰ ਲਓ ਔਰ ਨਵੀਂ ਵੀਡੀਓ ਦੇ ਵਿੱਚ, ਨਵੇਂ ਦਿਨ ਦੇ ਵਿੱਚ ਆਪਾਂ ਦੁਬਾਰਾ ਫਿਰ ਤੁਹਾਡੇ ਨਾਲ ਹਾਜ਼ਰੀ ਲਾਵਾਂਗੇ ਜੀ। ਰੱਬ ਰਾਖਾ।